ਸਤਿ ਸ਼੍ਰੀ ਅਕਾਲ ਜੀ, welcome back ਹੈ ਸਾਡੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਆ ਮੇਰੇ ਦੋ ਜਵਾਕਾਂ ਦੇ ਲਈ। ਗਾਇਜ਼, ਦੁਪਹਿਰ ਦਾ ਟਾਈਮ ਆ ਤੇ ਮੈਂ ਇਹਨਾਂ ਨੂੰ orange ਛਿੱਲ ਕੇ ਦੇ ਰਹੀ ਸੀ ਕਿ ਮੈਂ ਕਿਹਾ ਤੁਸੀਂ orange ਖਾ ਲਓ, ਆਜੋ ਧੁੱਪੇ ਬੈਠ ਕੇ। ਇਹ ਕਹਿੰਦੇ ਅੱਜ ਅਸੀਂ orange ਨਹੀਂ ਖਾਣੇ ਮੰਮਾ, ਸਾਨੂੰ juice ਬਣਾ ਕੇ ਪਿਆਓ। ਤੇ ਜਿਹੜਾ juice ਆ, ਮੈਂ ਕਿਹਾ ਮੈਂ ਅੰਦਰ ਨਹੀਂ ਜਾਣਾ ਉੱਠ ਕੇ, ਇੱਥੇ ਹੀ ਬਣਾ ਕੇ ਦਊਂਗੀ ਤੁਹਾਨੂੰ ਅੱਜ ਮੈਂ। ਤੇ ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ। ਮੈਂ ਤੁਹਾਨੂੰ ਬਾਹਰ ਬੈਠੇ ਬੈਠੇ ਬਿਨਾ ਮਸ਼ੀਨ ਤੋਂ ਅੱਜ juice ਬਣਾਉਣਾ ਸਿਖਾਉਣੀ ਆ। ਦੇਖਦੇ ਰਹੋ ਕਿਵੇਂ ਬਣਦਾ। ਤੁਸੀਂ ਵੀ ਬਣਾ ਕੇ ਪਿਆਇਓ ਫਿਰ ਆਪਦੇ ਜਵਾਕਾਂ ਨੂੰ, ਇਹਨਾਂ ਸ਼ਰਾਰਤੀ ਬੱਚਿਆਂ ਨੂੰ। Orange ਖਾ ਲਓ। ਲੋ ਗਾਇਜ਼, ਆਪਾਂ ਨੇ orange ਛਿੱਲ ਲਏ ਜਿੰਨੇ ਸੀ, ਜ਼ਿਆਦਾ ਤਾਂ ਹੈ ਨਹੀਂ ਸੀ ਆਪਣੇ ਕੋਲੇ, ਆਹੀ ਪਏ ਸੀਗੇ। ਉਹ ਤਾਂ ਮੈਂ ਇਹਨਾਂ ਨੂੰ ਖਾਣ ਵਾਸਤੇ ਦੇ ਰਹੀ ਸੀ, ਪਰ ਇੰਨੇ ਕੁ orange ਦਾ ਹੀ ਆਪਾਂ juice ਬਣਾਵਾਂਗੇ। Orange ਆਪਣੇ ਸਾਰੇ ਛਿੱਲ ਕੇ ਹੋ ਗਿਆ ਰੈਡੀ।
ਯੈਸ।
ਤੇ ਨੈਕਸਟ ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਵਿਚਾਲੋਂ ਕੱਟ ਲਵਾਂਗੇ।
juice ਨਿਕਲ ਜੂਗਾ।
ਵਿਚਾਲੋਂ ਕੱਟ ਕੇ ਤੇ ਇਹਨਾਂ ਦੇ ਜਿਹੜੇ ਬੀ ਆ ਉਹ ਸਾਰੇ ਕੱਢ ਦਵਾਂਗੇ, ਕਿਉਂਕਿ ਜੇ ਬੀ ਵਿੱਚ ਪੈ ਗਏ ਤਾਂ ਫਿਰ ਇਹ ਕੜਵੇ ਹੋ ਜਾਣਗੇ।
ਯੈਸ ਮਾਂ।
ਯੈਸ, ਸਾਰੇ ਬੀ ਕੱਢ ਦੇਣੇ ਆ।
ਗਾਇਸ, ਜਿਹੜੇ orange ਨੇ ਉਹ ਬਹੁਤ ਹੀ ਜ਼ਿਆਦਾ ਮਿੱਠੇ ਮਿੱਠੇ ਨੇ।
ਮੈਂ ਤਾਂ ਸੋਚ ਰਿਹਾ ਖਾਈ ਜਾਵਾਂ ਸਾਰੇ।
ਬੀ ਕੱਢ ਕੇ ਸਾਰਿਆਂ ਦੇ ਫਿਰ ਆਪਾਂ ਤੁਹਾਨੂੰ ਮਿਲਦੇ ਆ, ਰੈਡੀ ਕਰ ਲਈਏ।
ਗਾਇਸ, ਹੁਣ ਆਪਾਂ ਕੀ ਕੱਟ ਕਰ ਲਿਆ, ਸਾਰਿਆਂ ਨੂੰ ਕੱਟ ਕਰ ਲਿਆ। ਹੁਣ ਆਪਾਂ ਇਹਦਾ juice ਬਣਾਵਾਂਗੇ।
ਸਾਰਿਆਂ ਨੂੰ ਕੱਟ ਕੇ ਤੇ ਇਹਨਾਂ ਦੇ ਆਪਾਂ ਬੀ ਕੱਢ ਤੇ, ਤੇ ਇੱਕ ਲੈ ਲਿਆ ਆਪਾਂ ਬਾਉਲ ਤੇ ਇੱਕ ਲਈ ਆ ਚਾਹ ਪੋਣੀ, ਤੇ ਹੁਣ ਆਪਾਂ ਕੱਢਦੇ ਆ ਬਿਨਾ ਮਸ਼ੀਨ ਤੋਂ।
juice
ਦੇਖੋ, ਤੁਸੀਂ ਇਹਨੂੰ ਹੱਥ ਨਾਲ ਵੀ ਇਦਾਂ ਕਰ ਸਕਦੇ ਹੋ, ਠੀਕ ਹੈ। ਦਿਖਾਉਣਾ ਮੈਂ ਤੁਹਾਨੂੰ, ਦੇਖਦੇ ਰਹੋ। ਥੱਲੇ juice ਨਿਕਲ ਰਿਹਾ, ਉਹ ਵੀ ਦੇਖੋ। ਬਿਨਾ ਮਸ਼ੀਨ ਤੋਂ ਹੱਥ ਨਾਲ orange ਦਾ juice ਕਿਵੇਂ ਕਰ ਸਕਦੇ ਹੋ ਤੁਸੀਂ ਰੈਡੀ। ਕੋਈ ਵੀ ਚੀਜ਼ ਲੈ ਸਕਦੇ ਹੋ ਤੁਸੀਂ ਇਹਨੂੰ ਉੱਪਰੋਂ ਨੱਪਣ ਵਾਸਤੇ, ਨਹੀਂ ਤਾਂ ਤੁਸੀਂ ਇਹਨੂੰ ਹੱਥ ਨਾਲ ਵੀ ਕਰ ਸਕਦੇ ਹੋ। ਥੋੜਾ ਜਿਹਾ ਆਪਾਂ ਨੇ ਇਹਨੂੰ ਹੱਥ ਨਾਲ ਕਰ ਲਿਆ ਤੇ ਹੁਣ ਆਪਾਂ ਨੇ ਆਪਦਾ ਹਥਿਆਰ ਲੈ ਲਿਆ, ਇਹਦੇ ਨਾਲ ਨੱਪ ਦਵਾਂਗੇ ਐਵੇਂ ਐਵੇਂ ਕਰਕੇ। ਆਪਾਂ ਨੂੰ ਉੱਠ ਕੇ ਜਾਣ ਦੀ ਲੋੜ ਨਹੀਂ ਪਈ ਅੰਦਰ। Orange ਖਾਂਦੇ ਖਾਂਦੇ ਆਪਾਂ orange ਦਾ juice ਕੱਢ ਕੇ ਪਿਆ ਦਾਂਗੇ ਬੱਚਿਆਂ ਨੂੰ। ਐਦਾਂ ਕਰਨਾ, ਪੂਰਾ ਪ੍ਰੋਪਰ ਸਾਰਾ juice ਥੱਲੇ ਆਪਣੇ ਬਾਉਲ ਦੇ ਵਿੱਚ ਨਿਕਲ ਜਾਊਗਾ। ਲੋ ਜੀ, ਇਹ ਸਾਡਾ ਸੈਬੂ ਵੀ ਕੱਢ ਰਿਹਾ, ਕਹਿੰਦਾ ਮੈਂ ਕੱਢ ਦੂੰਗਾ ਇਹ ਤਾਂ। ਤੇ ਕਿੰਨਾ ਕੁ ਔਖਾ ਕੰਮ ਆ, ਨਾ ਕੋਈ ਕਰੰਟ ਲੱਗਣ ਦਾ ਡਰ, ਨਾ ਕਿਸੇ ਹੋਰ ਚੀਜ਼ ਦਾ। ਸੈਬੂ ਨੇ ਬਣਾਇਆ juice, ਉਹ ਵੀ ਬਿਨਾ ਮਿਕਸਰ ਦੇ ਜੂਸਰ ਤੋਂ, ਹਨਾ, ਹੱਥ ਨਾਲ। ਬਸ ਬਸ ਬਸ, ਇੰਨਾ ਜੋਸ਼ ਨਹੀਂ। ਨੈਕਸਟ।
ਮੈਂ ਕਰੂੰਗੀ। ਐਵੇਂ
ਛੱਡ ਪਹਿਲਾਂ, ਐਵੇਂ ਦੱਬ ਦੋ।
ਯੈਸ, ਦੇਖੋ ਗਾਇਸ, ਸਾਡਾ ਥੱਲੇ ਥੱਲੇ juice ਵੀ ਦਿਖਾਓ ਹੋ ਰਿਹਾਗਾ। ਸਾਰਾ ਕੱਢ ਕੇ ਦਿਖਾਉਂਦੇ ਆ ਤੁਹਾਨੂੰ, ਫਿਰ ਮਿਲਦੇ ਆ। ਬਸ ਤੁਸੀਂ ਇਸੇ ਤਰੀਕੇ ਨਾਲ ਕੱਢ ਸਕਦੇ ਹੋ, ਬਿਲਕੁਲ ਈਜ਼ੀ ਤੇ ਸੌਖਾ ਤਰੀਕਾ, ਉਹ ਵੀ ਤੁਹਾਨੂੰ ਕਿਤੇ ਉੱਠ ਕੇ ਜਾਣ ਦੀ ਲੋੜ ਨਹੀਂ।
ਸਾਈਡ ਕਰੋ ਮੰਮਾ।
ਬਿਨਾ ਮਸ਼ੀਨ, ਬਿਨਾ ਮਿਕਸਰ ਤੋਂ ਆਪਾਂ ਹੱਥ ਨਾਲ juice ਕੱਢਤਾ, ਉਹ ਵੀ Orange ਦਾ, ਸੰਤਰੇ ਦਾ।
ਕਿਸੇ ਕੋਲ ਪੀ- ਕਿਸੇ ਕੋਲ ਪੀਣ ਦੀ ਵੀ ਨਹੀਂ।
ਲੋ ਗਾਇਜ਼, ਆਪਣਾ ਆਲਮੋਸਟ juice ਸਾਰਾ ਨਿਕਲ ਹੀ ਗਿਆ। ਸਾਰੇ orange ਆਪਾਂ ਨੇ ਖਤਮ ਹੋ ਗਏ। ਦਿਖ ਰਿਹਾ ਤੁਹਾਨੂੰ ਮੇਰਾ ਬਾਉਲ ਦੇ ਵਿੱਚ juice ਬਿਨਾ ਮਸ਼ੀਨ ਤੋਂ, ਬਿਨਾ ਰਸੋਈ ਤੋਂ, ਬਾਹਰ ਬੈਠੇ ਬੈਠੇ ਬਣਾਤਾ। Orange ਆਪਣੇ ਕੋਲੇ ਥੋੜੇ ਸੀਗੇ, ਉਹਨਾਂ ਕੋ juice ਨਿਕਲਿਆ ਉਹ ਤਾਂ ਅਸੀਂ। ਤੁਸੀਂ ਵੱਧ orange ਦਾ ਵੀ ਬਣਾ ਸਕਦੇ ਹੋ, ਗਾਜਰ ਦਾ ਵੀ ਬਣਾ ਸਕਦੇ ਹੋ, ਗਾਜਰ ਦਾ ਵੀ ਬਣ ਜਾਂਦਾਗਾ।
ਐਵੇਂ ਕਿਵੇਂ ਬਣਦੀ ਹੈ ਇਸ ਦੇ ਨਾਲ?
ਗਾਜਰ ਦਾ ਮੈਂ ਦੱਸ ਦੂੰਗਾ। ਗੁੰਨੂ ਕਹਿੰਦੀ ਐਵੇਂ ਕਿਵੇਂ ਬਣ ਜਾਂਦਾਗਾ।
ਗਾਜਰ ਦਾ ਵੀ ਬਣਾਵਾਂਗੇ ਫਿਰ।
ਲੋ ਗਾਇਜ਼, ਆਪਣਾ juice ਰੈਡੀ ਆ। ਲੋ ਗਾਇਜ਼, ਆਪਣਾ juice ਬਣ ਕੇ ਰੈਡੀ ਆ। ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਕਾਲਾ ਨਮਕ। ਮਿੱਠਾ ਮੁੱਠਾ ਆਪਾਂ ਪਾਉਂਦੇ ਨਹੀਂ, ਕਿਉਂਕਿ ਆਪਾਂ ਨੇ fresh ਤੇ healthy juice ਦੇਣਾ ਬੱਚਿਆਂ ਨੂੰ। ਦੋਵੇਂ ਜਾਣੇ ਬੈਠੇ ਆ ਫੁੱਲ ਔਨ ਰੈਡੀ juice ਪੀਣ ਵਾਸਤੇ। ਲੋ ਗਾਇਜ਼, ਕਾਲਾ ਨਮਕ ਪਾ ਕੇ ਆਪਾਂ ਨੇ ਕਰਤਾ ਮਿਕਸ। ਲੋ ਜੀ, ਇਹਨਾਂ ਨੇ orange ਖਾਣੀ ਸੀ ਤੇ ਇਹਨਾਂ ਨੇ juice ਪੀਣਾ। fresh ਔਨ juice ਨਾਲ ਦੀ ਨਾਲ।
ਸੌ में से ਸੌ ਨੰਬਰ। ਬਹੁਤ tasty.
Yes guys, it is very tasty.
ਲੋ ਜੀ, ਮੇਰੇ ਜਵਾਕਾਂ ਨੇ juice ਕਰਤਾ ਪਾਸ।
Yes.
ਤੁਸੀਂ ਵੀ ਬਣਾ ਸਕਦੇ ਹੋ ਬਿਨਾ ਮਸ਼ੀਨ ਤੋਂ Orange ਦਾ juice, ਉਹ ਵੀ ਪੰਜ ਮਿੰਟ ਦੇ ਵਿੱਚ।
Yes. Seriously, ਬਹੁਤ ਯਮੀ ਆ।